ਵਾਹਿ ਖਾਲਸਾ, ਵਾਹਿ ਫਤਿਹ। Avtar Singh Madopuri YouTube 'ਚ ਇਸ ਵੇਲੇ ਜੋ ਹਵੇਲੀ ਆ ਨਾ ਮੀਟਿੰਗ ਤੋਂ ਬਾਅਦ ਮੈਨੇਜਰ ਸਾਹਿਬ ਹਵੇਲੀ ਦੇ ਵਿੱਚ ਆਪਣੇ ਜੇ ਵਰਕਰ ਹੈ, ਉਹਨਾਂ ਨੂੰ ਇੰਜੋਏ ਕਰਨ ਵਾਸਤੇ, ਜਾਣਕਾਰੀ ਵਾਸਤੇ ਦੇਣ ਵਾਸਤੇ ਇੱਥੇ ਪਹੁੰਚੇ ਹਨ। ਆਓ ਮੈਨੇਜਰ ਸਾਹਿਬ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਦੇ ਤੁਸੀਂ ਮੀਟਿੰਗ ਤੋਂ ਬਾਅਦ ਪਹਿਲਾਂ ਧੰਨਵਾਦ ਕਰੋ ਜਿਹਨਾਂ ਮੀਟਿੰਗ ਅਟੈਂਡ ਕੀਤੀ ਹੈ, ਦੇਵ ਦੇ ਸੰਗਤ ਦਾ ਧੰਨਵਾਦ ਕਰਦਾ ਜਿਹਨਾਂ ਮੀਟਿੰਗ ਕੀਤੀ। ਹੁਣ ਤੁਸੀਂ ਹਵੇਲੀ ਪਹੁੰਚੇ ਆ ਆਪਣਾ ਇੰਜੋਏ ਕਰਨ ਵਾਸਤੇ, ਵਰਕਰਾਂ ਨੂੰ ਦੱਸਣ ਵਾਸਤੇ ਕੀ ਕਹਿਣਾ ਚਾਹੁੰਦੇ? ਆਪਣੀ ਸਿਹਤ ਆ ਤੇ ਜਾਨ ਹੈ ਤੇ ਜਹਾਨ ਆ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਿਹਤ ਹੈ, ਹੈਲਥ ਸਹੀ ਹੈ ਤਾਂ ਸਭ ਕੁਝ ਸਹੀ ਹੈ। ਜੇ ਹੈਲਥ ਸਹੀ ਨਹੀਂ ਹੈ, ਸਿਹਤ ਸਹੀ ਨਹੀਂ ਹੈ, ਤਾਂ ਕੁਝ ਵੀ ਸਹੀ ਨਹੀਂ ਹੈ। ਅਸੀਂ ਲੋਕਾਂ ਨੂੰ ਔਰ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਾਂਗਾ ਜੰਡਿਆਲੇ ਗੁਰੂ ਤੋਂ ਮੈਨੇਜਰ ਸਾਹਿਬ, ਸਰਦਾਰ ਸਰ, ਮੈਡਮ ਜੀ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਇੱਥੇ, ਬਹੁਤ ਮਿਹਨਤ ਕੀਤੀ ਇਹਨਾਂ ਨੇ। ਤੇ ਨਾਲ ਹੀ ਮੇਰੇ ਨਾਲ ਜਿਹੜੇ ਆਏ ਅ, ਸਤਵਿੰਦਰ ਕੌਰ ਮੈਡਮ ਜੀ ਕਰਤਾਰਪੁਰ ਤੋਂ, ਸੁਮਨ ਮੈਡਮ ਜੀ ਜਲੰਧਰ ਤੋਂ, ਪ੍ਰਵੀਨ ਬੰਗਾ ਮੈਡਮ ਜੀ ਜਲੰਧਰ ਤੋਂ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਅਸੀਂ ਮੀਟਿੰਗ ਕਰਕੇ ਆਏ ਹਾਂ। ਆਉਣ ਤੋਂ ਬਾਅਦ ਹੁਣ ਹਵੇਲੀ 'ਚ ਇੰਜੋਏ ਕਰਨ ਲੱਗੇ ਹਾਂ, ਹਵੇਲੀ 'ਚ ਜਲਪਾਨ ਕਰਨ ਲੱਗੇ ਹਾਂ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਆਏ ਆਯੂ ਕੇਅਰ ਨੂੰ ਉੱਪਰ ਲੈ ਜਾਣ ਲਈ, ਲੋਕਾਂ ਨੂੰ ਖੁਸ਼ਹਾਲ ਕਰਨ ਲਈ, ਲੋਕਾਂ ਦੇ ਲਈ ਕੰਮ ਕਰਨ ਲਈ ਤੁਸੀਂ ਸਾਰਿਆਂ ਨੇ ਸਮਾਂ ਕੱਢਿਆ ਔਰ ਤੁਸੀਂ ਸਾਰਿਆਂ ਨੇ ਸੰਕਲਪ ਲਿਆ ਕਿ ਅਸੀਂ ਪੂਰੇ ਪੰਜਾਬੀਅਤ ਨੂੰ, ਪੰਜਾਬ ਨੂੰ ਤਾਂ ਪੰਜਾਬੀਅਤ ਨੂੰ ਨਿਰੋਗੀ ਬਣਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ, ਨਸ਼ਿਆਂ ਤੋਂ ਦੂਰ ਕਰਨਾ ਹੈ ਔਰ ਹੈਲਥੀ ਪੰਜਾਬ ਬਣਾਉਣਾ ਹੈ। ਤੇ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਜਿਹੜੇ ਮੇਰੇ ਨਾਲ ਆਏ ਉਹਨਾਂ ਨੂੰ ਵੀ ਮਾਈਕ ਦੇ ਰਿਹਾ, ਉਹ ਵੀ ਆਪਣੇ ਬਾਰੇ ਦੱਸਣਗੇ ਤੇ ਆਯੂ ਕੇਅਰ ਨੂੰ ਕਰਦੇ ਹੋਏ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਦੱਸਣਗੇ। ਪ੍ਰਵੀਨ ਕੌਰ, ਡਾਕਟਰ ਪ੍ਰਵੀਨ ਕੌਰ ਮੈਮ।
ਲਓ ਲਓ।
ਨਹੀਂ, ਮੇਰਾ
ਮੈਂ ਵੀ ਨਹੀਂ ਕਦੀ ਬੋਲਿਆ, ਮੈਂ ਪਹਿਲੀ ਵਾਰ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵਿੰਦਰਪਾਲ ਕੌਰ ਲਤਾ, ਕਰਤਾਰਪੁਰ ਤੋਂ, ਤੇ ਆਈ ਕੇਅਰ ਕੰਪਨੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀ ਤੇ ਕੋਲੈਸਟਰੋਲ ਦੀ ਸੀ, ਮੈਂ ਦਵਾਈ ਖਾਂਦੀ ਸੀ ਤੇ ਉਹਦੇ ਨਾਲ ਮੈਨੂੰ ਬਹੁਤ ਫਰਕ ਪਿਆ, ਬਹੁਤ ਜ਼ਿਆਦਾ ਪਿਆ ਆ। ਤੇ ਤੁਸੀਂ ਵੀ ਇਹ ਦਵਾਈ ਖਾਵੋ ਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ ਇਸ ਦਵਾਈ ਦਾ। ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਤੇਈ ਅਠੱਤਰ ਤਿੰਨ ਸੌ ਛੱਬੀ, ਅਠਾਨਵੇਂ ਸੱਤ ਸੌ ਤੇਈ ਤੇ ਅਠੱਤਰ ਤਿੰਨ ਸੌ ਛੱਬੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਮੈਂ ਆਪਣੀ ਸਾਰੀ ਟੀਮ ਦਾ ਧੰਨਵਾਦ ਕਰਦੀ ਹਾਂ। ਸਾਡੀ ਟੀਮ ਇੱਥੇ ਆਣ ਕੇ ਸਾਨੂੰ ਮਿਲੇ ਆ ਔਰ ਸਾਡੀ ਮੀਟਿੰਗ ਹੋਈ ਆ, ਬਟ ਅਸੀਂ ਇੰਜੋਏ ਕਰ ਰਹੇ ਹਾਂ ਇਸ ਟਾਈਮ ਹਵੇਲੀ ਵਿੱਚ ਆ ਕੇ। ਤੇ ਜੰਡਿਆਲਾ ਗੁਰੂ ਤੋਂ ਮੈਂ ਬਲਵਿੰਦਰ ਕੌਰ ਬੋਲ ਰਹੀ ਹਾਂ ਔਰ ਆਯੂ ਕੇਅਰ ਕੰਪਨੀ ਦੇ ਵਿੱਚ ਮੈਂ ਆਪਣੀ ਸਿਹਤ ਨੂੰ ਠੀਕ ਕੀਤਾ ਔਰ ਦੂਸਰਿਆਂ ਦੇ ਲੋਕਾਂ ਦੀਆਂ ਸਿਹਤਾਂ ਨੂੰ ਵੀ ਠੀਕ ਕੀਤਾ। ਮੈਂ ਇਹਦੇ ਵਿੱਚ ਬਹੁਤ ਇੰਜੋਏ ਵੀ ਕਰ ਰਹੀ ਹਾਂ ਔਰ ਵਰਕ ਵੀ ਕਰ ਰਹੀ ਹਾਂ ਤੇ ਮੈਂ thank you, ਧੰਨਵਾਦ ਕਰਦੀ ਹਾਂ ਆਯੂ ਕੇਅਰ ਕੰਪਨੀ ਦਾ, ਆਪਣੇ ਆਏ ਹੋਏ ਸਰ ਦਾ, ਆਪਣੇ ਮਹਿਮਾਨਾਂ ਦਾ। ਜੰਡਿਆਲਾ ਗੁਰੂ ਤੋਂ ਮੈਂ ਬੋਲ ਰਹੀ ਹਾਂ ਬਲਵਿੰਦਰ ਕੌਰ। ਧੰਨਵਾਦ, ਬਹੁਤ ਬਹੁਤ ਧੰਨਵਾਦ, thank you.
ਹਵੇਲੀ ਦੇ ਵਿੱਚ ਪੁਰਾਣੇ ਜ਼ਮਾਨੇ 'ਚ ਜੋ ਬੀਬੀਆਂ ਉਹ ਹੁੰਦੇ ਸਨ, ਪਾਣੀ ਕਰ ਕਰਦੇ ਸਨ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਆਈਆਂ ਜੀ ਸੰਗਤਾਂ?
ਆਪਾਂ ਵੇਰਕੇ, ਅੰਮ੍ਰਿਤਸਰ ਵੇਰਕਾ।
ਅੱਛਾ, ਹਵੇਲੀ ਆਨੰਦ ਮਾਣਾ ਪਰਿਵਾਰ ਨੂੰ ਨਾਲ ਲੈ ਕੇ ਆਏ ਜੀ?
ਪੂਰਾ ਇੰਜੋਏ ਕਰ ਰਹੇ ਆ ਜੀ।
ਇਹ ਬੇਟਾ ਕੌਣ ਹੈ ਜੀ?
ਇਹ ਸ਼ਿਵਾਨੀ ਕੁਮਾਰੀ ਗੁੜੀਆ ਮੇਰੀ।
ਅੱਛਾ, ਗੁੜੀਆ ਹੈ ਤੁਹਾਡੀ। ਅੱਛਾ ਅੱਛਾ। ਤੇ ਕੀ ਕਹਿਣਾ ਚਾਹੁੰਦੇ ਹਵੇਲੀ ਬਾਰੇ?
ਬਾਰੇ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ। ਹਾਂਜੀ, ਆਪਾਂ ਬਹੁਤ ਇੰਜੋਏ ਕੀਤਾ। ਹਾਂਜੀ, ਆਪਾਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰੋ। ਹਾਂਜੀ, ਬਹੁਤ ਵਧੀਆ ਵੇਖਣ ਨੂੰ। ਧੰਨਵਾਦ।
ਕੀ ਨਾਂ ਬੇਟੇ? ਕਿੰਨਾ ਖੁਸ਼ ਹੈ ਉੱਤੇ ਚੜ੍ਹ ਕੇ ਜੀ?
ਬਹੁਤ ਖੁਸ਼, ਬਹੁਤ ਖੁਸ਼। ਪਰਲੀ ਵੱਡੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵਿੰਦਰਪਾਲ ਔਰ ਲਤਾ, ਕਰਤਾਰਪੁਰ ਹਲਕੇ ਤੋਂ। ਮੈਂ ਆਯੂ ਕੇਅਰ ਵਿੱਚ ਕੰਮ ਕਰਦੀ ਹਾਂ। ਜਿੰਨੇ ਵੀ ਮੇਰੇ ਨਾਲ ਆਏ ਆ ਸਾਰੇ ਭੈਣ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਨੂੰ ਕੋਲੈਸਟਰੋਲ ਦੀ ਪ੍ਰੋਬਲਮ ਬਹੁਤ ਸੀ, ਤੇ ਸ਼ੂਗਰ ਦੀ ਬੜੀ ਪ੍ਰੋਬਲਮ ਸੀਗੀ ਤੇ ਆਯੂ ਕੇਅਰ ਦੀ ਮੈਂ ਦਵਾਈ ਖਾਧੀ ਤਾਂ ਮੈਨੂੰ ਬਹੁਤ ਰਿਜ਼ਲਟ ਇਹਨਾਂ ਦਾ ਬਹੁਤ ਵਧੀਆ ਆਇਆ। ਤੇ ਤੁਸੀਂ ਵੀ ਇਹ ਆਯੂ ਕੇਅਰ ਵਾਲਿਆਂ ਦੀ ਦਵਾਈ ਖਾਓ ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ, ਵਧੀਆ ਰਿਜ਼ਲਟ ਆਊਗਾ। ਤੇ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਤੇਈ ਅਠੱਤਰ ਤਿੰਨ ਸੌ ਛੱਬੀ, ਅਠਾਨਵੇਂ ਸੱਤ ਸੌ ਤੇਈ ਅਠੱਤਰ ਤਿੰਨ ਸੌ ਛੱਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਨੰਦ ਮਾਣਦੇ ਟਰੈਕਟਰ ਦਾ ਹਵੇਲੀ ਦੇ ਵਿੱਚ। ਮੈਡਮ ਜੀ, ਟਰੈਕਟਰ ਆਨੰਦ ਮਾਣਦੇ, ਜਹਾਜ਼ਾਂ ਚਲਾ ਸਾਰੇ ਚਲਾ ਦਿੰਦੇ, ਤੁਸੀਂ ਟਰੈਕਟਰ ਚਲਾਉਣਾ, ਜਹਾਜ਼ ਵੀ ਚਲਾਉਂਗੇ, ਕੀ ਕਹਿਣਾ ਚਾਹੁੰਦੇ ਹੋ? ਹਵੇਲੀ ਅੱਜ ਤੁਸੀਂ ਆਏ ਆ।
ਬੜਾ ਅੱਛਾ ਲੱਗ ਰਿਹਾ ਹੈਗਾ ਇੱਥੇ ਆ ਕੇ, ਬੜਾ ਅੱਛਾ ਇਹਨਾਂ ਦਾ ਕੀ ਕਹਿੰਦੇ ਹੈਗੇ, ਸਹੀ ਕਹਾਂਗੀ।
ਇਹ ਕਿੱਥੋਂ ਆਏ ਜੀ ਤੁਸੀਂ?
ਅਸੀਂ ਦਿੱਲੀ ਤੋਂ।
ਦਿੱਲੀ ਤੋਂ ਆਏ ਜੀ?
ਹਾਂਜੀ ਹਾਂਜੀ।
ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਬੀਬੀਆਂ ਨੂੰ, ਜਾਂ ਖੁੱਲ੍ਹ ਕੇ ਨੌਕਰੀ ਕਰਨ, ਜਹਾਜ਼ ਚਲਾਉਣ, ਜੋ ਮਰਜ਼ੀ ਕਰਨ?
ਬਿਲਕੁਲ ਜੀ, ਅੱਜ ਕੱਲ੍ਹ ਸਾਰੀਆਂ ਲੇਡੀਜ਼ ਨੂੰ ਫਰੀਡਮ ਹੈਗੀ ਹੈ, ਜੋ ਮਰਜ਼ੀ ਕਰ ਸਕਦੀਆਂ ਹੈਗੀਆਂ। ਪਹਿਲਾਂ ਵਾਲਾ ਟਾਈਮ ਨਿਕਲ ਗਿਆ ਹੈ ਕਿ ਲੇਡੀਜ਼ ਸਿਰਫ ਹਾਊਸ ਵਾਈਫ ਰਹਿ ਕੇ ਅਸੀਂ ਟਰੈਕਟਰ ਵੀ ਚਲਾ ਸਕਦੀ ਹੈ, ਪਲੇਨ ਵੀ ਚਲਾ ਸਕਦੀ ਹੈ, ਹਰ ਕੰਮ ਕਰ ਸਕਦੀ ਹੈ ਲੇਡੀਜ਼ ਅੱਜ ਕੱਲ੍ਹ ਦੀ ਜੋ ਹੈਗੀ ਹੈ। ਜੈਂਟਸ ਦੇ ਬਿਲਕੁਲ ਬਰਾਬਰ ਖੜੀ ਹੋ ਕੇ ਉਹਦੇ ਨਾਲ ਕੰਧਾ ਨਾਲ ਕੰਧਾ ਮਿਲਾ ਕੇ ਹਰ ਕੰਮ ਕਰ ਸਕਦੀ ਹੈ।
ਅੱਜ ਤੁਸੀਂ ਟਰੈਕਟਰ ਚਲਾ ਰਹੇ ਆ, ਕੀ ਕਿੰਨੇ ਖੁਸ਼ ਤੁਸੀਂ?
ਬੜਾ ਬੜਾ ਅੱਛਾ ਲੱਗ ਰਿਹਾ ਹੈ। ਹਜੇ ਤਾਂ ਵੈਸੇ ਹੀ ਚਲਾ ਰਹੀ ਹੈਗੀ ਹਾਂ, ਅਸਲੀ ਵਿੱਚ ਹੀ ਚਲਾਉਣ ਦਾ ਸ਼ੌਂਕ ਰੱਖਦੀ ਹਾਂ ਔਰ ਜਲਦੀ ਚਲਾਵਾਂਗੀ।
ਜਦੋਂ ਤੁਹਾਡੇ ਜਦੋਂ ਤੁਹਾਡਾ ਵਿਆਹ ਹੋਇਆ, ਉਹਦੇ ਨਾਲ ਕਿੰਨੀ ਖੁਸ਼ੀ ਤੁਹਾਡੀ ਹੁਣ?
ਬਹੁਤ ਜ਼ਿਆਦਾ, ਬਹੁਤ ਅੱਛਾ ਲੱਗ ਰਿਹਾ ਹੈ। ਸੈਲਫ ਕੌਨਫੀਡੈਂਸ ਗੇਨ ਕੀਤਾ ਹੈ।
ਇਹ ਤੁਹਾਡਾ ਇਹ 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 ਤੁਹਾਡਾ ਬੇਟਾ ਜੀ?
ਹਾਂਜੀ ਹਾਂਜੀ।
ਅੱਛਾ, ਹੁਣ ਤੁਹਾਡਾ ਬੇਟਾ ਵੀ ਕਹਿੰਦਾ ਉਹਨੇ ਮੇਰੀ ਮੰਮੀ ਨੂੰ ਸਰਪ੍ਰਾਈਜ਼ ਰਿਪੋਰਟ ਜਵਾਬ ਸਵਾਲ ਕਰ ਦੇ ਜੀ।
ਹਾਂਜੀ ਹਾਂਜੀ।
ਓਕੇ, ਧੰਨਵਾਦ ਮੈਡਮ ਜੀ, thanks.
ਠੀਕ ਹੈ, thank you ਜੀ।
ਹਵੇਲੀ ਦੇ ਵਿੱਚ ਆਨੰਦ ਮਾਣਦੀ ਹੋਈਆਂ ਸੰਗਤਾਂ, ਆਓ ਗੱਲਬਾਤ ਕਰੀਏ ਕਿੱਥੋਂ ਆਏ ਆ। ਆਨੰਦ ਕਰਦੇ ਹੋਏ ਬੇਟਾ ਟਰੈਕਟਰ ਚਲਾਉਂਦਾ ਹੋਇਆ। ਪਹਿਲਾਂ ਫਤਿਹ ਅੱਜ ਕਰੀਏ ਗੁਰਸਿੱਖ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਸਿੱਖ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜਥੇਦਾਰ ਜੀ, ਇਹ ਦੱਸੋ ਕਿੱਥੇ ਸੰਗਤਾਂ ਆਈਆਂ ਅੱਜ ਆਨੰਦ ਮਾਣਨ ਵਾਸਤੇ?
ਇਹ ਵਾਹਿਗੁਰੂ ਜੀ ਆਪਣਾ ਅਟਾਰੀ ਤੋਂ ਅਸੀਂ ਆਏ ਹੈਗੇ ਆ ਤੇ ਇਹ ਆਪਣੇ ਨਾਲ ਰਿਸ਼ਤੇਦਾਰ ਜਿਹੜੇ ਉਹ ਲੁਧਿਆਣੇ ਤੋਂ ਆਏ ਆ। ਲੁਧਿਆਣੇ ਤੋਂ ਸਪੈਸ਼ਲ ਇੱਥੇ ਘੁੰਮਣ ਫਿਰਨ ਵਾਸਤੇ, ਹਵੇਲੀ ਵੇਖਣ ਵਾਸਤੇ ਅੰਮ੍ਰਿਤਸਰ ਆਏ ਆ ਤੇ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ ਪੂਰੇ ਆਨੰਦ ਵੱਜੇ ਪਏ ਆ।
ਇਹ ਕੀ ਰਿਸ਼ਤੇਦਾਰ ਕੀ ਆਵੇ ਇਹਨਾਂ ਦਾ ਜੀ?
ਇਹ ਮੇਰੇ ਚਾਚੀ ਜੀ ਲੱਗਦੇ ਨੇ।
ਚਾਚੀ ਲੱਗਦੇ?
ਹਾਂਜੀ ਹਾਂਜੀ,
ਅੱਛਾ ਅੱਛਾ, ਆ ਬੇਟੇ ਕੋਲ ਆਨੰਦ ਮਾਣਨ ਵਾਸਤੇ ਆਏ ਆ।
ਬਿਲਕੁਲ ਬਿਲਕੁਲ ਜੀ।
ਆਪ ਕਿੱਥੋਂ, ਅੰਮ੍ਰਿਤਸਰ ਤੋਂ ਜੀ?
ਨਹੀਂ, ਮੈਂ ਵੀ ਲੁਧਿਆਣੇ ਤੋਂ ਹੀ ਹਾਂ ਤੇ ਅਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਡਿਊਟੀ ਕਰ ਰਹੇ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ।
ਕੀ ਸੰਦੇਸ਼ ਦੇਣਾ ਚਾਹੁੰਦੇ ਆ ਸੰਗਤਾਂ ਨੂੰ ਵੀ ਜੋ ਆ- ਆਇਆ ਆਨੰਦ ਮਾਣੋ? ਇਹ ਕਿੱਦ- ਕਿੱਦਾਂ ਦੀ ਲੱਗੀ ਜੀ?
ਬਸ ਆਓ, ਬਹੁਤ ਵਧੀਆ ਹੈਗਾ ਆ, ਹਰੇਕ ਕੋਈ ਇੱਥੇ ਆਵੇ ਘੁੰਮਣ ਫਿਰਨ ਵਾਸਤੇ, ਫੁੱਲ ਫੈਮਿਲੀ ਵਾਸਤੇ ਬਹੁਤ ਵਧੀਆ ਆ। ਬਹੁਤ ਵਧੀਆ, ਮਤਲਬ ਖਾਣ ਪੀਣ ਹੈਗਾ ਸਭ ਕੁਛ, ਵਿਊ ਵਗੈਰਾ ਸਾਰਾ ਕੁਛ ਬਹੁਤ ਵਧੀਆ ਆ।
ਚਾਚੀ ਜੀ ਨਾਲ ਕੌਣ ਕੌਣ ਆਏ ਜੀ?
ਚਾਚੀ ਜੀ ਦੇ ਬੱਚੇ ਆਏ ਆ ਨਾਲ।
ਅੱਛਾ,
ਹਾਂਜੀ, ਚਲ ਤੂੰ।
ਤੇ ਲੁਧਿਆਣੇ ਤੋਂ
ਹਾਂਜੀ ਹਾਂਜੀ
ਬੇਟੇ ਦੇ ਕੋਲ ਚਾਚੀ ਜੀ ਆਨੰਦ ਮਾਣਨ ਆਏ ਹਵੇਲੀ ਵਿਖੇ ਜੰਡਿਆਲਾ ਗੁਰੂ, ਜੋ ਟਰੈਕਟਰ ਦਾ ਆਨੰਦ ਮਾਣਦੇ ਹੋਏ ਦੇਵ ਦੇ ਸੰਗਤਾਂ ਦੇ ਰਹੇ live to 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 channel Avtar Singh Madhopuri.
ਠੀਕ ਹੈ ਜੀ। ਇਹ ਕਿਹੜੀ ਆਪਣੀ ਮਤਲਬ?
ਆਯੂ ਆਯੂ ਬੇਸ। ਇਹਦੇ ਰਿਜ਼ਲਟ ਬਹੁਤ ਹੈ।
ਆਯੂ।
ਜਿੱਦਾਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਸਪੀਟਲ 'ਚ ਆਪਾਂ ਨੂੰ ਆਪਰੇਸ਼ਨ ਕਰਾਉਣ ਦੇ ਕਿੰਨੇ ਪੈਸੇ ਲੈ ਲੈਂਦੇ ਆ।
ਹਾਂਜੀ, ਤਕਰੀਬਨ ਸ਼ੂਗਰ ਜਿਵੇਂ ਬੀਪੀ।
ਸ਼ੂਗਰ ਜਿਨ੍ਹਾਂ ਦੀ ਅਸੀਂ ਇੱਦਾਂ ਦੇ ਮਰੀਜ਼ ਵੀ ਠੀਕ ਕੀਤੇ ਜਿਨ੍ਹਾਂ ਦੀ ਵੀਹ ਵੀਹ ਸਾਲ ਪੁਰਾਣੀ ਸ਼ੂਗਰ ਵੀ ਠੀਕ ਕੀਤੀ ਆ।
ਜੋ ਵੀ ਸਾਡੇ 'ਚ ਬਿਮਾਰੀਆਂ ਨੇ ਨਾ, ਉਹਨਾਂ ਦਾ
ਹਾਂਜੀ,
ਹੂੰ
ਬਹੁਤ ਵਧੀਆ ਹੱਲ ਕੀਤਾ ਜਾਂਦਾ।
ਅੱਜ ਕੱਲ੍ਹ ਹਰੇਕ ਕੋਈ ਬਿਮਾਰੀ ਨਾਲ ਘਿਰਿਆ ਹੋਇਆ, ਤੁਹਾਨੂੰ ਪਤਾ ਹੀ ਆ, ਹਨਾ।
ਬਿਲਕੁਲ ਜੀ।
ਹਾਂਜੀ, ਜਿੱਦਾਂ ਬੀ ਪੀ, ਸ਼ੂਗਰ, ਹਾਰਟ, ਗਠੀਆ, ਸਰਵਾਈਕਲ, ਹਰ ਤਰ੍ਹਾਂ ਦੀ ਜਾਣੀ ਕਿ ਦਵਾਈ ਮਿਲਦੀ ਆ। ਠੀਕ ਆ, ਰਿਜ਼ਲਟ ਬਹੁਤ ਹੰਡਰਡ ਪਰਸੈਂਟ ਆ ਔਰ ਬਹੁਤ ਸ਼ਾਨਦਾਰ।
ਠੀਕ ਹੈ। ਤੇ ਇਹ ਆਪਣਾ ਕਿੱਥੇ ਹੈਗਾ ਕਲੀਨਿਕ?
ਇਹ ਆਪਣੇ ਅਹ, ਫਗਵਾੜੇ ਦੀ ਆ ਕੰਪਨੀ, ਠੀਕ ਹੈ। ਮੈਨੂਫੈਕਚਰੀ ਹੈਗੀ ਲੁਧਿਆਣੇ।
ਲੁਧਿਆਣੇ?
ਹਾਂਜੀ।
ਲੁਧਿਆਣੇ ਕਿਹੜੀ ਜਗ੍ਹਾ?
ਲੁ ਹਾਂ, ਮੇਨ ਲੁਧਿਆਣੇ ਹੀ ਆ, ਹਾਂਜੀ, ਸ਼ਹਿਰ 'ਚ ਹੀ ਆ।
ਅਸੀਂ ਲੁਧਿਆਣੇ ਆਏ ਹਾਂ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਪਿੰਡ ਜਾਂਦੇ।
ਅੱਛਾ ਜੀ, ਮੇਰਾ ਹੈੱਡ ਆਫਿਸ ਆ, ਉੱਥੋਂ ਜਿੱਦਾਂ ਮਰਜ਼ੀ ਫੋਨ ਕਰਕੇ ਤੁਸੀਂ ਮੈਡੀਸਨ ਲੈ ਸਕਦੇ।
ਨਾਲੇ ਟਰੈਕਟਰ ਦੇ ਬੈਠੇ ਕੀ ਕਹਿਣਾ ਚਾਹੁੰਦੇ ਆ ਤੁਸੀਂ? ਖੇਤੀਬਾੜੀ ਕਰ ਰਹੇ ਜਨਾਨੀਆਂ, ਟਰੈਕਟਰ ਜਹਾਜ਼ ਚਲਾਉਂਦੀ ਹੈ, ਜਹਾਜ਼ 'ਚ ਖੇਤੀਬਾੜੀ ਕਰਦੀਆਂ, ਕੀ ਕਹਿਣਾ ਚਾਹੁੰਦੇ ਤੁਸੀਂ ਆ ਟਰੈਕਟਰ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ। ਬਹੁਤ ਵਧੀਆ, ਮੈਨੂੰ ਆਪ ਬਹੁਤ ਮਜ਼ਾ ਆ ਰਿਹਾ ਇੱਥੇ ਬੈਠ ਕੇ। ਬਹੁਤ ਵਧੀਆ ਲੱਗ ਰਿਹਾ ਇੱਥੇ ਬੈਠ ਕੇ। ਅਸੀਂ ਅੱਗੇ ਵੀ ਕਾਫੀ ਵਾਰ ਆ ਚੁੱਕੇ ਹਾਂ, ਪਰ ਟਰੱਕ ਤੇ ਮੈਂ ਪਹਿਲੀ ਵਾਰੀ ਬੈਠੀ। ਹੋਰ ਕੁਛ ਨਹੀਂ ਕਹਿ ਸਕਦੇ।
ਕੁੜੀਆਂ ਕੀ ਸੰਦੇਸ਼ ਦੇਣਾ ਚਾਹੁੰਦੇ ਵੀ ਲੜਕੀਆਂ ਤੇ ਕੰਮ ਕਰਨ, ਸਿਹਤ ਕੰਮ ਕਰਨ, ਰੋਜੀ ਕਮਾਉਣ, ਵਿਦੇਸ਼ ਨਾ ਜਾਣ, ਆਪਣੇ ਖੇਤੀਬਾੜੀ ਕਰਨ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਇੱਥੇ ਵੀ ਕਰਨਾ ਚਾਹੀਦਾ ਹੈਗਾ। ਇੱਥੇ ਵੀ ਬਹੁਤ ਹੈਗੇ ਆ ਕੰਮ ਕਰਨ ਵਾਸਤੇ, ਕਾਫੀ ਕੁਛ ਹੈਗਾ ਆ ਜੇ ਕਰਨ ਤੇ। ਬਾਕੀ ਉਹਨਾਂ ਦੀ ਆਪਣੀ ਇੱਛਾ ਜਿਹੜੇ ਜਾਣਾ ਚਾਹੁੰਦੇ।
ਹਵੇਲੀ ਦਾ ਆਨੰਦ ਮਾਣਦੇ ਹੋ ਚੰਡੀਗੜ੍ਹ ਤੋਂ। ਆਓ ਗੱਲਬਾਤ ਕਰੀਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜੀ, ਕਿੱਥੋਂ ਆਏ ਜੀ ਤੁਸੀਂ?
ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ ਆਏ ਜੀ।
ਹਾਂਜੀ।
ਇਹ ਕਿੰਨਾ ਕੁ ਆਨੰਦ ਮਾਣਿਆ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਹਵੇਲੀ ਤੇ ਰੋਟੀ ਖਾਓ, ਬਹੁਤ ਵਧੀਆ ਬਣਾਉਂਦੇ ਨੇ, ਵਧੀਆ ਕਲਚਰ ਇਹਨਾਂ ਦਾ, ਸਾਰਾ ਕੁਝ ਵਧੀਆ ਜੀ।
Okay, thank
Thank you.
ਮੇਰੇ ਉੱਥੋਂ ਇੰਨੇ ਮਰੀਜ਼ ਆਲਾ
ਆਨੰਦ ਮਾਣਦੇ ਹੋ ਸੰਗਤਾਂ।
ਬਟ ਇਹਨਾਂ ਦੀ ਦਵਾਈ ਦੇ ਨਾਲ ਇੰਨੇ ਪੇਸ਼ੈਂਟ ਠੀਕ ਹੋਏ ਹੋਏ ਆ।
ਇਸ ਤਰ੍ਹਾਂ ਬੀਬੀਆਂ ਆਨੰਦ ਮਾਣ ਰਹੀਆਂ ਨੇ, ਦੇਖੋ ਕਿਸ ਤਰ੍ਹਾਂ ਝੂਮ ਰਹੀਆਂ ਨੇ। ਇਸੇ ਤਰ੍ਹਾਂ ਹੀ ਸਾਨੂੰ ਲੇਡੀਜ਼ ਨੂੰ ਘੁੰਮਣਾ ਫਿਰਨਾ ਚਾਹੀਦਾ ਔਰ ਆਨੰਦ ਮਾਣਨਾ ਚਾਹੀਦਾ, ਕਿਉਂਕਿ ਲਾਈਫ ਵਿੱਚ, ਜ਼ਿੰਦਗੀ ਦੇ ਵਿੱਚ ਇੱਕ ਵਾਰ ਹੀ ਦੁਨੀਆ 'ਤੇ ਆਉਣਾ। ਜਿਹੜੀ ਜ਼ਿੰਦਗੀ ਮਿਲੀ ਹੈ ਨਾ, ਖੂਬ ਇੰਜੋਏ ਕਰੋ। Thank you.
ਆਓ ਅੰਮ੍ਰਿਤਸਰ ਹਵੇਲੀ ਦਾ ਆਨੰਦ ਮਾਣਦੀਆਂ ਸੰਗਤਾਂ, ਆਓ ਗੱਲਬਾਤ ਕਰੀਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜੀ ਕਿੱਥੋਂ ਆਏ ਜੀ?
ਅੰਮ੍ਰਿਤਸਰ ਹੀ ਹੈ ਜੀ ਸਰ।
ਅੱਜ ਇਹ ਹਵੇਲੀ ਦਾ ਆਨੰਦ ਮਾਣਨ ਆਏ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਬਹੁਤ ਵਧੀਆ ਇੱਥੇ, ਅੱਛਾ ਹੈ, ਥੋੜਾ ਹਟ ਕੇ ਹੈ, ਬਾਕੀ ਅੱਛਾ ਅਰੇਂਜਮੈਂਟ ਹੈ।
ਕੌਣ ਕੌਣ ਆਏ ਜੀ ਤੁਹਾਡੇ ਨਾਲ ਜੀ?
ਮੇਰੀ ਵਾਈਫ ਹੈ ਜੀ, ਦੋ ਬੇਟੇ।
ਮੈਡਮ ਜੀ, ਕਿੰਨਾ ਕੁ ਆਨੰਦ ਮਾਣਿਆ ਜੀ ਅੱਜ?
ਇੰਜੋਏ।
ਉਹ ਕਿੱਦਾਂ ਕਿੱਦਾਂ ਲੱਗਾ ਹਵੇਲੀ ਲੱਗੀ ਜੀ?
ਇੱਥੇ ਹਮੇਸ਼ਾ ਇੰਜੋਏ ਕਰੀਦਾ।
ਅੱਛਾ ਅੱਛਾ, ਕਿੱਦਾਂ ਦਾ ਲੱਗਾ ਇੱਥੇ ਮਾਹੌਲ ਅੱਜ?
ਬਹੁਤ ਵਧੀਆ।
ਤੇ ਕੀ ਸੰਦੇਸ਼ ਬੀਬੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਾਰੇ ਆਓ, ਇੰਜੋਏ ਕਰੋ।
Okay, thanks.
ਖਿੱਚੀ ਭਾਜੀ, ਭਾਜੀ ਖਿੱਚੋ।
ਆਨੰਦ ਮਾਣਦੀਆਂ ਬੀਬੀਆਂ ਟਰੈਕਟਰ ਤੇ ਬੈਠੀਆਂ, ਜੋ ਕੰਪਨੀ ਦੀਆਂ ਮੁਲਾਜ਼ਮਾਂ ਹਵੇਲੀ ਆਨੰਦ ਮਾਣਦੀਆਂ ਹੋਈਆਂ। ਆਓ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਆ ਮੈਡਮ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੀ ਸੰਬੰਧ?
ਅਸੀਂ ਤਾਂ ਫੁੱਲ ਇੰਜੋਏ ਕਰ ਰਹੇ ਹਾਂ।
ਅਸੀਂ ਅਸੀਂ ਗੁਰੂ ਘਰ ਜੰਡਿਆਲੇ ਹਰ- ਅਹ ਦੇ ਲਾਗੇ ਹਵੇਲੀ ਵਿੱਚ ਆਏ ਤੇ ਫੁੱਲ ਇੰਜੋਏ ਕਰ ਰਹੇ ਹਾਂ। ਸਾਡੇ ਕੰਪਨੀ ਦੇ ਮੇਨ ਪ੍ਰਮੋਟਰ ਡਾਕਟਰ ਵਿਸ਼ੂ ਸ਼ਰਮਾ ਜੀ ਸਾਨੂੰ ਅੱਜ ਹਵੇਲੀ ਵਿੱਚ ਲੈ ਕੇ ਆਏ ਆ ਤੇ ਅਸੀਂ ਬਹੁਤ ਅਸੀਂ ਫੁੱਲ ਇੰਜੋਏ।
ਕਰ ਰਹੇ ਹਾਂ। ਅਸੀਂ ਬਹੁਤ ਬਹੁਤ ਇੰਜੋਏ ਕਰ ਰਹੇ ਹਾਂ ਔਰ thank you ਕਰ ਰਹੇ ਹਾਂ ਸਰ ਦਾ, ਸਾਨੂੰ ਲੈ ਕੇ ਆਏ ਆ, ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੰਪਨੀ ਦਾ, ਜਿਸ ਕੰਪਨੀ ਵਿੱਚ ਸਾਨੂੰ ਖੁਸ਼ੀਆਂ।
ਪਹਿਰੇ ਦਿਨ ਹਵੇਲੀ ਦਾ ਕਾਲ ਪਹਿਰਾ ਦਿੰਦੇ ਹੋ।
ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਦੁਨੀਆ ਆ ਜਾਂਦੀ ਰੋਜ਼ ਦੀ ਰੋਜ਼ ਜੀ?
ਕਾਫੀ ਆ ਜਾਂਦੀ।
ਯਾ।
ਸਤਿ ਸ਼੍ਰੀ ਅਕਾਲ ਜੀ। ਜਹਾਜ਼ ਤੋਂ ਜ਼ਿਆਦਾ ਹੀ ਆ ਜਾਂਦੇ ਆ।
ਜਹਾਜ਼ ਅੰਦਰ ਹੈ ਜੀ?
ਪਤਾ ਨਹੀਂ, ਜ਼ਿਆਦਾ ਹੀ ਆ ਜਾਂਦੇ।
ਜਹਾਜ਼ ਅੰਦਰ ਹੈ ਜੀ?
ਜਹਾਜ਼ ਹੀ ਉਹ ਸਾਹਮਣੇ ਹੈ।
ਆਨੰਦ ਮਾਣਦੀਆਂ ਸੰਗਤਾਂ, YouTube channel ਹਵੇਲੀ ਦਾ ਜੰਡਿਆਲਾ ਗੁਰੂ ਇੰਜੋਏ ਕਰਦੀਆਂ, ਛੁੱਟੀਆਂ ਦਾ ਆਨੰਦ ਮਾਣਦੇ ਹੋਏ ਬੱਚਿਆਂ, ਛੁੱਟੀਆਂ, ਪਰਿਵਾਰ ਆਨੰਦ ਮਾਣਦੇ ਹੋਏ। ਹਾਂਜੀ, ਸਤਿ ਸ੍ਰੀ ਅਕਾਲ। ਕਿੱਥੋਂ ਸੰਗਤਾਂ ਆਈਆਂ ਜੀ?
ਅਸੀਂ ਰੋਹਤਕ ਤੋਂ ਆਏ ਹਾਂ ਜੀ।
ਹਾਂਜੀ?
ਰੋਹਤਕ ਤੋਂ, ਹਰਿਆਣਾ ਤੋਂ।
ਹਰਿਆਣਾ ਤੋਂ।
ਹਾਂਜੀ ਜੀ।
ਇਹ ਪੰਜਾਬ ਕਿਹੋ ਜਿਹਾ ਲੱਗਾ ਤੁਹਾਨੂੰ?
ਬਹੁਤ ਵਧੀਆ, ਬਹੁਤ ਮਜ਼ਾ ਆ ਗਿਆ ਜੀ। ਇੱਥੇ ਦਾ ਖਾਣਾ ਹੋਰ ਹੀ ਅੱਛਾ ਹੈਗਾ।
ਇਹ ਕਦੋਂ ਦੇ ਤੁਸੀਂ ਆਏ ਜੀ?
ਅਸੀਂ ਕੱਲ੍ਹ ਆਏ ਸੀ ਜੀ।
ਕੱਲ੍ਹ ਆਏ। ਕਿੰਨੇ ਦਿਨ ਦਾ ਟੂਰ ਹੋਇਆ ਜੀ?
ਬਾਹਰ ਜਾ ਰਹੇ ਵਾਪਸੀ।
ਇਹ ਕੌਣ ਕੌਣ ਆਏ ਜੀ ਤੁਹਾਡੇ ਨਾਲ?
ਇਹ ਮੇਰੇ ਬੱਚੇ ਨੇ, ਬੇਟੀ ਹੈ, ਦਮਾਦ ਹੈਗਾ ਔਰ ਮੈਡਮ ਹੈ, ਇਹ ਦੋਨੋਂ ਬੇਟੇ ਨੇ।
ਕਿਹੋ ਜਿਹਾ ਪੰਜਾਬ ਲੱਗਾ ਤੁਹਾਨੂੰ?
ਬਹੁਤ ਬਹੁਤ ਅੱਛਾ, ਬਹੁਤ ਵਧੀਆ ਜੀ, ਮਜ਼ਾ ਆ ਗਿਆ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਬਾ ਦੇਵ ਦੇਵ ਵਾਸੀਆਂ ਨੂੰ ਕੀ?
ਖਾਣਾ ਅੱਛਾ, ਕਲਚਰ ਅੱਛਾ, ਬੋਲੀ ਅੱਛੀ, ਮਤਲਬ ਮਿਲਨਸਾਰ ਲੋਕ ਨੇ ਸਾਰੇ, ਮਜ਼ਾ ਆ ਗਿਆ ਕੁੱਲ।
ਦੇਵ ਦੇ ਸੰਗਤਾਂ ਨੂੰ ਕੀ ਕਹਿਣ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
संदेश यही देने हैं, सब मिल के रहो, सब एकजुट होके रहो, ऐसे ही हंसते रहो, हंसाते रहो और हमको बढ़िया खाना खिलाते रहो।
ਰੋਹਤਕ ਤੋਂ ਆਏ, ਯਾਤਰਾ ਕਰਨ ਹਵੇਲੀ ਜੰਡਿਆਲਾ ਗੁਰੂ ਅੰਮ੍ਰਿਤਸਰ, ਆਨੰਦ ਮਾਣ ਰਹੇ ਹੋ। ਆਓ, ਉਹਨਾਂ ਦਾ ਆਨੰਦ ਮਾਣਦੇ ਅੱਜ ਰੋਹਤਕ ਤੋਂ ਆਏ ਆ ਆ ਭੰਗੜਾ ਆਨੰਦ ਮਾਣਦੇ ਹੋਏ ਆ।
ਹਾਏ ਬੱਲੇ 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 ਬੱਲੇ।
ਆਨੰਦ ਮਾਣਦੀਆਂ ਸੰਗਤਾਂ ਰੋਹਤਕ ਤੋਂ ਆਏ।
ਮੈਂ ਉੱਥੇ ਗੱਡੀ ਛੋੜ ਆਇਆ।
ਟਰੱਕ ਛੋੜ ਆਇਆ ਸੀ।
ਸਾਡੇ ਕੋਲ ਤਾਂ ਗੱਡੀ ਏ।
ਮੈਡਮ, ਤੁਸੀਂ ਆਏ ਜਾਂ ਯਾਤਰਾ ਤੇ ਅੱਜ ਆਏ ਆ ਹਵੇਲੀ ਆਨੰਦ ਮਾਣਨ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਬਸ ਇਹੋ ਕਹਿਣਾ ਚਾਹੁੰਦੇ, ਬਹੁਤ ਅੱਛਾ ਹੈ, ਫਸਟ ਕਲਾਸ। ਪੰਜਾਬ ਬਹੁਤ ਅੱਛਾ ਲੱਗਿਆ ਸਾਨੂੰ, ਹਵੇਲੀ ਦਾ ਖਾਣਾ ਬਹੁਤ ਅੱਛਾ ਲੱਗਿਆ ਸਾਨੂੰ।
ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਖਾਣਾ? ਕਿੱਦਾਂ ਲੱਗਾ? ਪੰਜਾਬੀ ਕਿੱਦਾਂ ਲੱਗੇ ਆ?
ਬਹੁਤ ਅੱਛਾ ਲੱਗਿਆ ਖਾਣਾ, ਬਹੁਤ ਟੇਸਟੀ, ਬਹੁਤ ਅੱਛਾ ਲੱਗਿਆ।
ਔਰ ਪੰਜਾਬੀ ਬੜੇ ਵਧੀਆ ਨੇ।
ਇਸ ਵੇਲੇ ਵਰਲਡ ਦੇ ਵਿੱਚ ਤੁਹਾਨੂੰ ਦੇਖਦੇ, ਦੁਨੀਆ ਦੇਖਣ ਡਈ ਹੈ ਇਸ ਵੇਲੇ। ਹਾਂ,
ਬਹੁਤ ਅੱਛਾ ਲੱਗਿਆ ਖਾਣਾ।
इससे बात कराओ, ये करेंगे बात, ये वाली देख।
ਨਾ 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 ਨਾ, ਨਹੀਂ ਨਹੀਂ ਨਹੀਂ, ਮੈਂ ਨਹੀਂ ਕਰਨੇ ਵਾਲੀ। ਮੇਰਾ ਫੋਟੋ ਸੇ ਦਿਖਦੀ ਹੈ ਚਿਹਰਾ।
ਆਪਣਾ ਕੀ ਰਿਸ਼ਤਾ ਜੀ ਉਹਨਾਂ ਸਰ ਜੀ ਦਾ ਨਾਲ?
ਕਿਹਦੇ ਨਾਲ?
ਬੇਟੀ ਹੈਗੀ ਇਹਨਾਂ ਦੀ,
ਉਹ ਮੇਰੇ ਹਸਬੈਂਡ ਨੇ, ਇਹ ਦੋਨੋਂ ਬੇਟੇ ਨੇ ਮੇਰੇ, ਪਾਰਸ, ਪਿਊਸ਼, ਇਹ ਮੇਰੀ ਬੇਟੀ।
ਇਹ ਗੁੜੀਆ ਹੈਗੀ।
ਆਓ ਮੈਡਮ ਜਾਣਕਾਰੀ ਲਈਏ। ਆਨੰਦ ਮਾਣਦੇ ਰੋਹਤਕ ਤੋਂ ਆਏ ਹਨ ਦੋਨੋਂ ਸਰ ਜੀ, ਆ ਪਰਿਵਾਰ ਨੂੰ ਲੈ ਕੇ ਛੁੱਟੀਆਂ ਦਾ ਆਨੰਦ ਮਾਣਦੇ ਹੋਏ, ਆਪਣੇ ਜਵਾਈ ਨੂੰ ਵੀ ਵਿਦੇਸ਼ 'ਚ ਬੈਠੇ ਆ, ਕੈਨੇਡਾ 'ਚ ਬੈਠੇ ਆ, ਆਨੰਦ ਮਾਣਨ ਵਾਸਤੇ ਲੈ ਕੇ ਆਏ ਹਨ ਇੰਡੀਆ ਦੇ ਵਿੱਚ, ਪੰਜਾਬ ਵਿੱਚ।
ਹਾਂਜੀ,
ਆ ਗੱਲਬਾਤ ਕਰੀਏ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮੈਡਮ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਆਨੰਦ ਮਾਣਨ ਆਏ ਹੋਏ?
ਸਾਨੂੰ ਬਹੁਤ ਅੱਛਾ ਲੱਗਿਆ ਪੰਜਾਬ ਆ ਕੇ। ਅਸੀਂ ਅੱਗੇ ਗਏ ਸੀ ਅੰਮ੍ਰਿਤਸਰ ਗੁਰਦੁਆਰਾ, ਹਾਂ, ਗੋਲਡਨ ਟੈਂਪਲ ਗਏ ਸੀ।
ਗੋਲਡਨ ਟੈਂਪਲ ਗਏ ਸੀ, ਉੱਥੇ ਟੈਂਪਲ ਹੀ ਬੜਾ ਆਨੰਦ ਆਇਆ ਹੈਗਾ।
ਉੱਥੋਂ ਆਉਂਦੇ ਹੋਏ ਵੈਸੇ ਕਿਹਾ ਚਲੋ ਖਾਣਾ ਖਾਈਏ। ਹਵੇਲੀ ਦਾ ਖਾਣਾ ਸਾਨੂੰ ਬਹੁਤ ਅੱਛਾ ਲੱਗਿਆ।
ਕੀ ਮੈਡਮ ਨੇ ਕੀ ਸੰਦੇਸ਼ ਦੇਣਾ ਦੁਨੀਆ ਨੂੰ, ਕੀ ਜਨਾਨੀ ਨੂੰ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸਾਰੇ ਮਿਲ ਜੁਲ ਕੇ ਰਹਿਣ, ਖੁਸ਼ ਰਹਿਣ ਔਰ ਹੱਸਦੇ ਹੋਏ ਚਿਹਰੇ ਸਾਨੂੰ ਰੋਜ਼ ਦਿਖਦੇ ਰਹਿਣ, ਮਜ਼ਾ ਆਏ, ਘੁੰਮਦੇ ਫਿਰਦੇ ਰਹੀਏ ਹੋਰ ਕੀ।
ਕਿਹੜੇ ਕਿਹੜੇ ਪਰਿਵਾਰ ਨਾਲ ਤੁਸੀਂ ਅੱਜ ਆਏ ਆ ਤੁਸੀਂ?
ਕਿਹੜੇ ਪਰਿ- ਆਪਣੇ ਆਪਣੇ ਪਰਿਵਾਰ ਨਾਲ।
ਹਾਂਜੀ, ਬੇਟੀ ਨਾਲ ਆਏ ਜੀ?
ਹਾਂਜੀ ਹਾਂਜੀ, ਬੇਟੀ ਨਾਲ।
ਬੇਟੀ, ਦਮਾਦ, ਬੇਟੇ ਸਾਰੇ ਸਾਰੇ ਨਾਲ।
ਇਹ ਬੇਟਾ ਆਪਣੇ ਇੱਥੇ ਰਹਿੰਦੇ ਕਿ ਬਾਹਰ ਰਹਿੰਦੇ ਜੀ?
ਨਹੀਂ, ਬੇਟਾ ਇੱਥੇ ਇੱਥੇ ਹੀ ਰਹਿੰਦੇ ਆ ਜੀ, ਇੱਕ ਹੀ ਗੱਲ ਹੈ।
ਬੇਟਾ ਤੇ ਇੱਥੇ ਹੀ ਨਹੀਂ।
ਵਿਦੇਸ਼ ਵੀ ਕੋਈ ਰਹਿੰਦਾ ਜੀ?
ਨਹੀਂ ਨਹੀਂ, ਵਿਦੇਸ਼।
ਅੱਛਾ।
ਵਿਦੇਸ਼ ਵਿੱਚ।
ਜਾਣ ਦੀ ਆਗਿਆ ਦੇ ਵਿਦੇਸ਼ ਜਾਣ ਦਾ ਮਨ ਕਰਦਾ ਜੀ?
ਨਹੀਂ ਨਹੀਂ।
ਅੱਛਾ, ਇੱਥੇ ਰਹਿਣਾ ਚਾਹੁੰਦੇ ਤੁਸੀਂ?
ਹਿੰਦੁਸਤਾਨ ਵਿੱਚ ਬੜੀਆ ਹੈ ਜੀ।
ਅੱਜ ਕੱਲ੍ਹ ਵਧੀਆ ਤੁਸੀਂ ਕਹਿੰਦੇ, ਪਰ ਦੁਨੀਆ ਦਾ ਜੋ ਵੀ ਕੁੜੀਆਂ ਮੁੰਡੇ ਵਿਆਹ ਕਰਾਉਣ ਨੂੰ ਜਾਂ ਜੋ ਬਾਹਰ ਜਾਣ ਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
अपने देश में रहो, हर किसी की सोच है, लेकिन अपने देश में रहो, अपने देश की तरक्की के बारे में।
ਆਪਣਾ ਆਪਣਾ ਦੇਸ਼ ਬੜਾ ਅੱਛਾ ਲੱਗਦਾ।
सबसे बढ़िया, अपना भारत सबसे बढ़िया।
ਓਕੇ, thank sir ਜੀ ਅ, ਜਾਣਕਾਰੀ ਦੇਣ ਵਾਸਤੇ। Avtar Singh Balu YouTube channel ਆਏ ਸੰਗਤਾਂ ਰੂਹ ਤੋਂ ਜੋ ਸੰਗਤਾਂ ਆਈਆਂ ਨਾ ਯਾਤਰਾ ਤੇ ਹਵੇਲੀ, ਉਹਨਾਂ ਧੰਨਵਾਦ ਵਾਹਿਗੁਰੂ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਜਿੰਨਾ ਗੱਲ ਮੈਨੇਜਰ ਸਾਹਿਬ ਨਾਲ ਗੱਲਬਾਤ ਹਵੇਲੀ ਦੇ। ਅਸੀਂ ਸਰ ਜੀ।
ਹਾਂਜੀ ਹਾਂਜੀ ਸੁਣਾਓ, ਬੋਲੋ ਜੀ।
ਕਿੰਨੇ ਕੁ ਅੱਜ ਸੰਗਤਾਂ ਆ ਜਾਂਦੀਆਂ ਰੋਜ਼ ਦੇ ਰੋਜ਼?
ਬਸ ਵਾਹਿਗੁਰੂ ਦੀ ਕਿਰਪਾ ਜੀ, ਆਈ ਜਾਂਦੇ ਆ ਜੀ ਰੋਜ਼ ਦਾ ਕੋਈ ਆ ਜਾਂਦੇ, ਕਦੇ ਹਜ਼ਾਰ ਰੁਪਏ ਜਾਂਦੇ ਜੀ, ਕਦੇ ਪੰਦਰਾਂ ਸੌ ਆ ਜਾਂਦੇ ਆ, ਆ ਹੀ ਜਾਂਦੇ ਜੀ।
ਆਪ ਕਿਹੜੀ ਸੀਟ ਤੇ ਕੰਮ ਕਰਦੇ ਜੀ?
ਮੈਂ ਜੀ ਸਵੇਰੇ ਆ ਜਾਂਦਾ ਜੀ, ਸ਼ਾਮੀ ਚੱਲ ਜਾਂਦਾ ਜੀ।
ਅੱਛਾ ਅੱਛਾ।
ਹਾਂਜੀ।
ਓਕੇ, thanks.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਆਪਣਾ ਨਾਂ ਦੱਸਿਆ ਜਾਵੇ, ਕਿਹੜੇ ਜਿੱਥੇ ਸਥਾਨ ਤੇ ਖੜੇ ਆ ਜੀ?
ਆਪਾਂ ਜੀ ਜੰਡਿਆਲਾ ਗੁਰੂ ਖੜੇ ਜੀ ਇਸ ਟਾਈਮ, ਜਿਹੜੀ ਆਪਣਾ ਅੰਮ੍ਰਿਤਸਰ ਤੋਂ ਅਠਾਰਾਂ ਕਿਲੋਮੀਟਰ ਪਿੱਛੇ ਜੀ ਹਵੇਲੀ।
ਹਵੇਲੀ, ਹਵੇਲੀ।
ਔਨ ਜੀਟੀ ਰੋਡ ਤੇ ਜੀ।
Okay okay.
Tarn Taran bypass ਤੇ ਪੈਂਦੀ ਜੀ ਇਹ।
ਓਕੇ ਜੀ, ਓਕੇ, thanks.
ਚਿੱਟੀ ਕਲਾਈ ਹੋਵੇ ਬੀਬੀ ਤੇਰੀ, ਚਿੱਟੀ ਕਲਾਈ ਹੋਵੇ, ਚਿੱਟੀ ਕਲਾਈ ਹੋਵੇ ਬੀਬੀ ਤੇਰੀ, ਚਿੱਟੀ ਕਲਾਈ ਹੋਵੇ। ਉਹ ਕਹਿੰਦੀ ਬਾ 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 ਬਾ, ਕੋਕਾ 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 ਬਿੱਲੋ ਨੀ ਤੇਰਾ ਕੋਕਾ, ਆਏ ਨੀ ਤੇਰਾ ਕੋਕਾ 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 ਕੋਕਾ।